ਤੇ ਉਸ ਦਿਨ ਜਦੋਂ ਖਾਲਸਾ ਦੇ ਸਰਜਣਾ ਦਿਵਸ ਮਨਾਇਆ ਜਾ ਰਿਹਾ ਹੈ ਇਸ ਪਾਵਨ ਧਰਤੀ ਤੇ, ਉੱਥੇ ਇਸ ਕਿਸਮ ਦੀ ਘਟਨਾ ਵਾਪਰਨੀ ਆਪਣੇ ਆਪ 'ਚ ਦੁਖਦਾਈ ਹੈ। ਪਰ ਉਸ ਤੋਂ ਵੀ ਜ਼ਿਆਦਾ ਦੁਖਦਾਈ ਵੀ ਜਿਹੜਾ ਪੰਜਾਬ ਤੇ ਜਿਹੜੇ ਗੁਰੂ ਮਹਾਰਾਜ ਨੇ ਸਾਨੂੰ ਧਾਰਮਿਕ ਸਦਭਾਵ ਦੀ, ਸਮਾਜਿਕ ਸਦਭਾਵ ਦੀ ਸੇਧ ਦਿੱਤੀ, ਉਸ ਧਰਤੀ ਤੇ ਇੱਕ ਵਿਕਾਸ ਬੱਗਾ ਜੀ ਦਾ ਕਤਲ ਹੋਣਾ, ਉਹਨਾਂ ਦੀ ਜਾਨ ਲੈਣਾ, ਉਹਨਾਂ ਦੀ ਆਸਥਾ, ਉਹਨਾਂ ਦੇ ਵਿਸ਼ਵਾਸ ਕਰਕੇ ਹੋਣਾ, ਮੈਂ ਸਮਝਦਾ ਪੰਜਾਬ ਵਾਸਤੇ ਇੱਕ ਬਹੁਤ ਹੀ ਗੰਭੀਰ ਮੁੱਦਾ ਤਾਂ ਹੈ ਹੀ ਹੈ, ਪੰਜਾਬ ਦੇ ਇਸ ਭਾਈਚਾਰਕ ਦੇ ਉੱਤੇ ਕੌੜੀ ਅੱਖ ਜਿਹੜੀ ਹੈ ਉਹ ਦਰਸਾਉਂਦਾ ਹੈ। ਆ ਕੋਈ ਮਾਮੂਲੀ ਘਟਨਾ ਨਹੀਂ, ਕੋਈ ਚੋਰੀ ਖੋਹ ਜਾਂ ਕੋਈ ਆਪਸੀ ਰੰਜਿਸ਼ ਦਾ ਮਸਲਾ ਨਹੀਂ। ਆ ਜਿਹਨੂੰ ਕਹਿੰਦੇ it was a pre planned targeted killing, ਨਿਸ਼ਾਨਾ ਬਣਾ ਕੇ ਵਿਕਾਸ ਬੱਗਾ ਨੂੰ ਮਾਰਿਆ ਗਿਆ ਹੈ ਪੰਜਾਬ ਦੀ ਭਾਈਚਾਰਕ ਸਾਂਝ ਦੀ ਟੈਸਟ ਕਰਨ ਵਾਸਤੇ ਵੀ ਕਿੰਨੀ ਕੁ ਤਕੜੀ ਹੈ ਭਾਈਚਾਰਕ ਸਾਂਝ। ਉਹਦੇ ਬਾਅਦ ਇੱਥੇ ਜਦੋਂ ਸਾਰੇ ਨੰਗਲ ਸ਼ਹਿਰ ਸਾਰਾ ਪੂਰਾ ਸਮਾਜ ਇਕੱਠਾ ਹੋ ਕੇ, ਆਪਣੇ ਰਾਜਨੀਤਿਕ ਮਤਭੇਦ ਇੱਕ ਪਾਸੇ ਛੱਡ ਕੇ ਸਾਰਾ ਸ਼ਹਿਰ ਇਕੱਠਾ ਹੋ ਕੇ ਜਦੋਂ ਇੱਥੇ ਹੋਇਆ, ਤਾਂ ਇੱਥੇ ਵੀ ਉਸ ਇਕੱਠ ਨੂੰ ਭੜਕਾਉਣ ਦੀ ਕੋਸ਼ਿਸ਼ ਕਈ ਗਲਤ ਐਲੀਮੈਂਟਸ ਨੇ ਕੀਤੀਆਂ। ਉਹਦੇ ਬਾਵਜੂਦ ਮੈਂ ਸਾਰੇ ਨੰਗਲ ਵਾਸੀਆਂ ਦਾ ਧੰਨਵਾਦੀ ਵੀ ਹਾਂ ਵੀ ਇਹਨਾਂ ਨੇ ਜਿੱਥੇ ਇਸ ਪਰਿਵਾਰ, ਪੀੜਿਤ ਪਰਿਵਾਰ ਦੇ ਨਾਲ ਆਪਣਾ ਉਹਦਾ ਦੁੱਖ ਵੰਡਾਇਆ, ਉਹਨਾਂ ਨਾਲ ਆਪਣਾ ਏਕਾ ਦਿਖਾਇਆ, ਜਿਹਦੇ ਕਰਕੇ ਅੱਜ ਐਡਮਿਨਿਸਟ੍ਰੇਸ਼ਨ ਮਜਬੂਰ ਹੋਈ ਹੈ ਆ ਕੇ ਉਹਨਾਂ ਦੀ ਵਾਹ ਲੈਣ ਵਾਸਤੇ, ਉਹਨਾਂ ਦਾ ਦੁੱਖ ਤਕਲੀਫ ਸੁਣਨ ਵਾਸਤੇ ਤੇ ਉਹਦੇ ਵਾਸਤੇ ਬਣਦੀ ਕਾਰਵਾਈ ਕਰਨ ਦਾ ਜਿਹੜਾ ਆਸ਼ਵਾਸਨ ਦਿੱਤਾ ਹੈ। ਇੱਕ ਆ ਵੀ ਬੜੀ ਦੁਖਦਾਈ ਘਟਨਾ ਹੈ ਵੀ ਕੱਲ ਸ਼ਾਮ ਦਾ ਘਟਨੀ ਘਟਨਾ ਵਾਪਰੀ ਹੈ। ਉਹਦੇ ਬਾਅਦ ਜਦੋਂ ਤਾਈਂ ਇੱਥੇ ਇਕੱਠ ਨਹੀਂ ਜੁੜਿਆ, ਲੋਕ ਆ ਕੇ ਸੜਕਾਂ ਤੇ ਨਹੀਂ ਉਤਰੇ, ਧਰਨਾ ਨਹੀਂ ਲਾਇਆ, ਕਿਸੇ ਐਡਮਿਨਿਸਟ੍ਰੇਸ਼ਨ ਨੇ, ਸਰਕਾਰ ਨੇ ਜਾਂ ਇੱਥੇ ਦੇ ਲੋਕਲ ਜਿਹੜੇ ਮੰਤਰੀ ਸਾਹਿਬ ਹੈ ਉਹਨਾਂ ਨੇ ਆ ਕੇ, ਮੰਤਰੀ ਸਾਹਿਬ ਤਾਂ ਖੈਰ ਅਜੇ ਵੀ ਨਹੀਂ ਆਏ, ਆ ਕੇ ਇੱਥੇ ਇਹਨਾਂ ਦਾ ਕੋਈ ਦੁੱਖ ਦੇ ਵਿੱਚ ਆਪਣਾ ਵੰਡਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਇਹਨਾਂ ਦੀ ਸਾਰ ਨਹੀਂ ਲਈ। ਪਰ ਮੈਨੂੰ ਇੱਕ ਨਿੱਜੀ ਤੌਰ ਤੇ ਮੈਂ ਬੜਾ ਅੱਜ ਮਹਿਸੂਸ ਕਰ ਰਿਹਾ ਵੀ ਕੀ ਪੰਜਾਬ ਦੇ ਅੰਦਰ ਲੈ ਦੇ ਕੇ ਇੱਕ ਆਹੀ ਗੱਲ ਰਹਿ ਗਈ ਵੀ ਇੱਕ ਸਾਨੂੰ ਨੌਕਰੀ ਚਾਹੀਦੀ ਹੈ ਸਰ, ਵੀ ਸਰਕਾਰ ਨੌਕਰੀ ਦਾ ਅਨਾਉਂਸ ਕਰਨ ਵਾਸਤੇ ਇਸ ਮਸਲੇ ਨੂੰ ਰੋਲ ਦੇਊਗੀ ਵੀ ਅਸੀਂ ਨੌਕਰੀ ਦੇਤੀ ਜਾਂ ਜ਼ਿੰਮੇਵਾਰੀ ਤੋਂ ਪੱਲਾ ਝਾੜ ਲੂਗੀ ਸਰ।
ਨੌਕਰੀ ਕੋਈ ਪੁੰਨ ਨਹੀਂ ਆ ਕੇ ਦਿੱਤੀ ਹੈ, ਤੁਸੀਂ ਸਾਰੇ ਇਕੱਠੇ ਹੋ ਤਾਂ ਆ ਕੇ ਨੌਕਰੀ ਦਾ ਵਿਸ਼ਵਾਸ ਦਿੱਤਾ ਉਹਨਾਂ ਨੇ। ਇੱਕ ਜਵਾਨ ਮੌਤ ਹੋਈ ਹੈ, ਜਿਹਦੀ ਬੱਚੀ ਹੈ, ਉਹਨੂੰ ਅੱਜ ਤਾਈਂ, ਐਡੀ ਛੋਟੀ ਉਮਰ ਦੀ ਬੱਚੀ, ਉਹਨੂੰ ਪਤਾ ਹੀ ਨਹੀਂ ਵੀ ਅੱਜ ਪਾਪਾ ਕਿੱਥੇ ਹੈ, ਅੱਜ ਵੀ ਪਾਪਾ ਨੂੰ ਭਾਲਦੀ ਫਿਰਦੀ, ਉਹਨੂੰ ਕੀ ਮੌਤ ਜ਼ਿੰਦਗੀ ਦਾ ਪਤਾ ਹੀ ਨਹੀਂ, ਗੁਬਾਰਿਆਂ ਨਾਲ ਖੇਡਣ ਵਾਲੀ ਬੱਚੀ ਹੈ। ਉੱਥੇ ਆ ਕੇ ਐਡਮਿਨਿਸਟ੍ਰੇਸ਼ਨ ਆ ਬੱਲੇ ਬੱਲੇ ਲੈਣਾ ਚਾਹਵੇ ਵੀ ਅਸੀਂ ਇਹ ਦੇਖੋ ਜੀ, ਤੁਸੀਂ ਸਾਰੇ ਅਸੀਂ ਜੈਲੋ ਸੀ, ਇਹ ਨੌਕਰੀ ਅਨਾਉਂਸ ਕਰਤੀ ਜੀ, ਕੰਪਨਸੇਸ਼ਨ ਅਨਾਉਂਸ ਕਰਤਾ ਸਾਹਿਬ। ਸਭ ਕੀ ਪੰਜਾਬ ਦੇ ਲੋਕ ਆ ਕਦੋਂ ਤਾਈਂ ਝੇਲਦੇ ਰਹਿਣਗੇ ਸਾਹਿਬ? ਕਿਸੇ ਦੀ ਡੈਥ ਹੋ ਜੇ, ਸਭ ਪੰਜਾਬੀ ਕੋਈ ਵੀ ਹੈ, ਸਭ ਪੰਜਾਬੀ ਕਿਸੇ ਵੀ ਧਰਮ ਦਾ, ਕਿਸੇ ਕਲਾਸ ਦਾ, ਗਰੀਬ ਹੈ, ਅਮੀਰ ਹੈ, ਸਭ ਜਾਨ ਦੀ, ਕਿਸੇ ਦੇ ਜਾਨ ਦੀ ਕੀਮਤ ਨਹੀਂ ਲਾਈ ਜਾ ਸਕਦੀ। ਤੇ ਐਡਮਿਨਿਸਟ੍ਰੇਸ਼ਨ ਇੱਥੇ ਆ ਕੇ, ਐਡਮਿਨਿਸਟ੍ਰੇਸ਼ਨ ਕਿਹੜੀ? ਐਡਮਿਨਿਸਟ੍ਰੇਸ਼ਨ ਤਾਂ ਸੁੱਤੀ ਪਈ ਸੀਗੀ। ਤੁਸੀਂ ਜੁੜੇ ਹੋ ਆ ਕੇ ਇਹਨਾਂ ਨੇ ਉੱਤੋਂ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜਦੀ ਹੈ ਸਭ। ਮੈਨੂੰ ਇਸ ਗੱਲ ਦਾ ਅਫਸੋਸ ਹੈ। ਅੱਜ ਐਡਮਿਨਿਸਟ੍ਰੇਸ਼ਨ ਨੇ ਆ ਕੇ ਕਹਿਤਾ ਜੀ, ਨਹੀਂ ਜੀ ਜਾਖੜ ਸਾਹਿਬ, ਨਹੀਂ ਜੀ, ਬੱਗਾ ਪਰਿਵਾਰ ਨੂੰ ਕਹਿੰਦੇ ਕਹਿੰਦੇ ਜੀ ਕੋਡ ਆਫ ਕੰਡਕਟ ਲੱਗਿਆ ਸੀ, ਤੁਹਾਨੂੰ ਕੋਈ ਆਸ਼ਵਾਸਨ ਵੀ ਨਹੀਂ ਦੇ ਸਕਦੇ। ਸਭ ਜੇ ਕੋਡ ਆਫ ਕੰਡਕਟ ਲੱਗਿਆ ਹੈ ਤੇ ਇਲੈਕਸ਼ਨ ਕਮਿਸ਼ਨ ਨੇ ਸਰਕਾਰ ਨੂੰ ਕੋਈ ਪਾਬੰਦੀ ਕਰਤੀ ਵੀ ਅੱਜ ਦੇ ਦਿਨ ਤੁਸੀਂ ਕਿਸੇ ਟੈਰਰਿਸਟ ਨੂੰ ਨਹੀਂ ਪਕੜਨਾ, ਕਿਸੇ ਬਦਮਾਸ਼ ਨੂੰ ਨਹੀਂ ਪਕੜਨਾ, ਤੁਸੀਂ ਚੋਰੀ ਖੋਹ ਕਰਨ ਵਾਲੇ ਜਿਹੜੇ ਇੱਥੇ ਬਦਮਾਸ਼ ਘੁੰਮ ਰਹੇ ਇਸ ਪਾਵਨ ਧਰਤੀ ਤੇ? ਇੱਥੇ ਅਮਨ ਸ਼ਾਂਤੀ ਦਾ ਇੱਕ ਸਰੂਪ ਹੈ ਨੰਗਲ ਸ਼ਹਿਰ। ਆਮ ਤੌਰ ਤੇ ਇੱਥੇ ਕੋਈ ਘਟਨਾ ਨਹੀਂ ਵਾਪਰਦੀ, ਕਿ ਆਰਾਮ ਨਾਲ ਸਭ ਸੁਖੀ ਰਹਿੰਦੇ ਹੈ। ਜੇ ਕਿਤੇ ਕੋਈ ਇਸ ਕਿਸਮ ਦੀ ਸਮਾਜ ਦੇ ਦੋ ਫਾੜ ਕਰਨ ਦੀ ਕੋਸ਼ਿਸ਼ ਹੋਈ, ਇੱਥੇ ਚੌਕੀ ਦੇ ਵਿੱਚ ਦੋ ਹਜ਼ਾਰ ਬਾਈ ਦੇ ਅੰਦਰ ਬੰਬ ਫਟਿਆ ਸੀਗਾ, ਜਾਂ ਇੱਥੇ ਕਹਿੰਦੇ ਪਾਕਿਸਤਾਨ ਦੇ ਝੰਡੇ ਮਿਲੇ ਸੀ। ਮੈਨੂੰ ਇਹਨਾਂ ਦੇ ਵਿੱਚ ਵੀ ਸ਼ੱਕ ਨਜ਼ਰ ਆਉਂਦਾ ਸਾਹਿਬ ਵੀ ਆ ਜਿਹੜਾ ਇੱਕ ਰੈੱਡ ਹੈਰਿੰਗ ਜਿਹਨੂੰ ਕਹਿੰਦੇ ਆ, ਭਟਕਾਉਣ ਵਾਸਤੇ ਵੀ ਪਾਕਿਸਤਾਨ ਦੇ ਖਾਤੇ ਤੇ ਪਾ ਦਈਏ। ਨਹੀਂ ਸਾਹਿਬ, ਸਾਡੀ ਜਿਹੜੀ ਬੱਗਾ ਪਰਿਵਾਰ ਦੀ ਵੀ ਮੰਗ ਸੀਗੀ ਵੀ ਸਾਨੂੰ ਪਹਿਲੀ ਸਾਡੀ ਮੰਗ ਹੈ ਵੀ ਹਤਿਆਰੇ ਪਕੜੇ ਜਾਣ। ਉਹਦੇ ਵਿੱਚ ਮੈਂ ਸਮਝਦਾ ਪੰਜਾਬ ਦੇ ਭਾਈਚਾਰਕ ਸਾਂਝ ਦੇ ਉੱਤੇ ਪਹਿਰਾ ਦੇਣ ਵਾਸਤੇ ਮੈਂ ਨਾਲ ਜੋੜਿਆ ਵੀ ਇਕੱਲੇ ਹਤਿਆਰੇ ਨਾ ਪਕੜੇ ਜਾਣ। ਜ਼ਰੂਰੀ ਹੈ ਵੀ ਉਹ ਹਤਿਆਰਿਆਂ ਨੂੰ ਪਿੱਛੇ ਸਾਜ਼ਿਸ਼ ਕਰਤਾ ਕੌਣ ਸੀਗੇ। ਅੱਜ ਕੱਲ ਪੰਜਾਬ ਦੇ ਅੰਦਰ ਨੌਜਵਾਨ ਮੁੰਡੇ ਨਸ਼ੇ 'ਤੇ ਜੁੜੇ ਆ, ਸਭ ਬੇਰੋਜ਼ਗਾਰੀ ਨਾਲ ਘੁਲ ਰਹੇ ਹੈ। ਪੰਜਾਹ ਹਜ਼ਾਰ ਰੁਪਏ ਲੱਖ ਦੇ ਕੇ ਕਿਸੇ ਦਾ ਕਤਲ ਕਰਵਾ ਦਿਓ, ਕਰਵਾਉਣ ਵਾਲੇ ਕੌਣ ਹੈ? ਉਹ ਜਦੋਂ ਤਾਈਂ ਨਹੀਂ ਪਰਦਾਫਾਸ਼ ਹੁੰਦਾ ਸਾਹਿਬ, ਐਵੇਂ ਗੱਲ ਤੋਰ ਦਈਏ ਵੀ ਪਾਕਿਸਤਾਨ ਨੇ ਅਕ੍ਰੋਸ ਦੀ ਬਾਰਡਰ ਹੈ, ਹੋ ਸਕਦਾ ਉਹਨਾਂ ਨੇ, ਉਹਨਾਂ ਦੀ ਨੀਅਤ ਖੋਟੀ ਹੈ ਪੰਜਾਬ ਪ੍ਰਤੀ, ਪਰ ਇੱਥੇ ਵੀ ਪੰਜਾਬ ਦੇ ਅੰਦਰ ਵੀ ਖੋਟੀ ਨੀਅਤ ਵਾਲੇ ਲੋਕ ਵੀ ਤੁਰੇ ਫਿਰਦੇ ਆ ਲੀਡਰਾਂ ਦਾ ਚੋਣਾ ਚੋਗਾ ਪਾ ਕੇ। ਮੈਂ ਉਹਨਾਂ ਬੰਦਿਆਂ ਦੀ ਇੱਥੇ ਜਾਂਚ ਕਰਨ ਵਾਸਤੇ ਅੱਜ ਮੰਗ ਕੀਤੀ ਹੈ। ਤੇ ਇੱਕ ਸਭ ਤੋਂ ਵੱਡਾ ਖਦਸ਼ਾ, ਜਦੋਂ ਐਡਮਿਨਿਸਟ੍ਰੇਸ਼ਨ ਦੇ ਅਫਸਰ ਸਾਹਿਬਾਨ ਨੇ ਆ ਕੇ ਪਰਿਵਾਰ ਨੂੰ ਭਰੋਸਾ ਦਿੱਤਾ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖ ਰਹੇ ਹਾਂ ਵੀ ਇਹਨਾਂ ਨੂੰ ਨੌਕਰੀ ਦੇਣ ਵਾਸਤੇ ਸਾਨੂੰ ਪਰਮਿਸ਼ਨ ਦਿੱਤੀ ਜਾਵੇ, ਤੇ ਜਦੋਂ ਪੁਲਿਸ ਦੀ ਰਿਪੋਰਟ ਆ ਜਾਂਦੀ ਹੈ ਵੀ ਕਿਹਨਾਂ ਹਾਲਾਤਾਂ 'ਚ ਇਹ ਮਰਡਰ ਹੋਇਆ ਹੈ ਤੇ ਇਹਨਾਂ ਦੇ ਬਣਦਾ ਕੰਪਨਸੇਸ਼ਨ ਇਹਨਾਂ ਨੂੰ ਦਿੱਤਾ ਜਾਵੇ, ਪਰ ਉਹਦੇ ਨਾਲ ਨਾਲ ਐਡਮਿਨਿਸਟ੍ਰੇਸ਼ਨ ਨੂੰ ਨਾਲ ਐਡਮਿਨਿਸਟ੍ਰੇਸ਼ਨ ਨੇ ਮੰਨਿਆ ਵੀ ਇੱਥੇ ਪਿਛਲੇ ਦਿਨਾਂ ਦੇ ਅੰਦਰ ਨੰਗਲ ਦੇ ਅੰਦਰ ਵਾਰਦਾਤਾਂ ਵਧੀਆਂ, ਚੋਰੀ ਦੀਆਂ, ਖੋਹਾਂ ਦੀਆਂ। ਸਰਕਾਰ ਆਪਣੀ ਜ਼ਿੰਮੇਵਾਰੀ ਕਦੋਂ ਮੰਨੂਗੀ? ਕਦੋਂ ਚੀਫ ਮਿਨਿਸਟਰ ਸਾਹਿਬ ਅਸਾਮ ਤੋਂ ਮੁੜ ਕੇ ਆ ਕੇ ਲੋਕਾਂ ਦੀ ਸੁੱਧ ਲੈਣਗੇ? ਕਦੋਂ ਮੰਤਰੀ ਸਾਹਿਬ ਇਹ ਗੱਲ ਸਮਝਣਗੇ ਵੀ ਲੋਕਾਂ ਨੇ ਜਿਨ੍ਹਾਂ ਨੇ ਚੁਣ ਕੇ ਤੁਹਾਨੂੰ ਐਡੇ ਵੱਡੇ ਤਾਕਤਾਂ ਦਿੱਤੀਆਂ, ਇਹ ਉਹੀ ਲੋਕ ਹੈ, ਉਹੀ ਤੁਹਾਡੇ ਪਰਿਵਾਰ ਹੈ, ਤੁਹਾਡੇ ਤਾਂ ਇਹਨਾਂ ਦੇ ਗੁਆਂਢ ਮੱਥਾ ਵੀ ਲੱਗਦਾ ਹੈ ਰਿਸ਼ਤੇਦਾਰੀ ਦੇ ਅੰਦਰ। ਉੱਥੇ ਜਦੋਂ ਇਹ ਆਪਣੀ ਉਸ ਤੋਂ ਭੱਜਦੇ ਹੈ, ਉਹ ਇੱਕ ਸ਼ਰਮ ਦਾ ਮੁਕਾਮ ਹੈ। ਉਹ ਅੱਜ ਇੱਥੇ ਕੋਈ ਰਾਜਨੀਤੀ ਕਰਨ ਦਾ ਨਹੀਂ, ਮੈਂ ਤਾਂ ਇਸ ਕਰਕੇ ਸਾਰਿਆਂ ਦਾ ਧੰਨਵਾਦੀ ਹਾਂ ਵੀ across cutting across party line ਸਾਰਾ ਇੱਥੇ ਆ ਕੇ ਜੁੜਿਆ, ਜਿਹਦੇ ਕਰਕੇ ਸਰਕਾਰ ਨੂੰ ਆ ਇਹਦਾ ਸੰਗਿਆਨ ਲੈਣਾ ਪਿਆ ਤੇ ਆ ਕੇ ਸਰਕਾਰ ਜਾਗੀ ਹੈ। ਪਰ ਆ ਜਿਹੜੀ ਭਾਈਚਾਰਕ ਸਾਂਝ ਐਸੇ ਤਰ੍ਹਾਂ ਬਣਾ ਕੇ ਰੱਖੀਏ, ਕਿਉਂਕਿ ਇੱਥੇ ਗੱਲ ਜਿਹੜੀ ਆਈ ਸੀਗੀ ਜਦੋਂ ਆ ਇਹਨਾਂ ਨੂੰ ਦਿੱਤਾ ਜਾ ਰਿਹਾ ਸੀਗਾ ਅਸ਼ੋਰੈਂਸ, ਚਿੱਠੀ ਅਜੇ ਆਉਣ ਵਾਲੀ ਹੈ, ਉਹਦੇ 'ਚ ਸਾਰਿਆਂ ਨੇ ਆਹ ਕਿਹਾ ਵੀ ਇਹ ਪਹਿਲਾਂ ਚਿੱਠੀਆਂ ਸਰਕਾਰ ਦਿੰਦੀ ਰਹੀ ਹੈ ਜਿਨ੍ਹਾਂ ਦਾ ਕੋਈ ਵੁੱਕਤ ਨਹੀਂ ਪੈਣੀ। ਤੇ ਮੈਂ ਸਾਰਿਆਂ ਨੂੰ, ਨੰਗਲ ਵਾਸੀਆਂ ਨੂੰ ਇੱਕ ਵਾਰ ਫੇਰ ਬੇਨਤੀ ਕਰੂੰਗਾ, ਸਾਥੀਓ, ਅੱਜ ਜੇ ਕੋਈ ਸਰਕਾਰ ਨੇ ਆ ਕੇ ਸੁੱਧ ਲਈ ਹੈ, ਤੁਹਾਡੇ ਏਕੇ ਕਰਕੇ ਲਈ ਹੈ। ਤੇ ਜੇ ਕੱਲ ਫੇਰ ਆਹੀ ਘਟਨਾ ਵਾਪਰੀ ਜਿਸ ਵਾਸਤੇ ਆ ਸਰਕਾਰ ਮਸ਼ਹੂਰ ਹੈ ਵੀ ਇਹ ਗੱਲਾਂ ਕਹਿ ਕੇ ਮੁੱਕਰ ਜਾਣਗੇ, ਉਦੋਂ ਫੇਰ ਆਪਾਂ ਨੂੰ ਇਸ ਪਰਿਵਾਰ ਦੇ ਨਾਲ ਖੜਨਾ ਪਊਗਾ, ਕਿਉਂਕਿ ਅੱਜ ਵਿਕਾਸ ਬੱਗਾ ਜੀ ਦੀ ਮੌਤ ਉਹਨਾਂ ਦੀ ਆਸਥਾ ਕਰਕੇ ਹੋਈ ਹੈ, ਕੱਲ ਤੁਹਾਡਾ ਮੇਰਾ ਨੰਬਰ ਵੀ ਲੱਗ ਸਕਦਾ। ਕਿਸੇ ਦੇ ਪਰਿਵਾਰ ਦੇ ਵਿੱਚ ਇਹ ਘਟਨਾ ਨਾ ਵਾਪਰੇ, ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਬਣੀ ਰਵੇ, ਇਸ ਵਾਸਤੇ ਜ਼ਰੂਰੀ ਹੈ ਵੀ ਆਪਾਂ ਸਾਰੇ ਜਾਗਰੂਕ ਰਹੀਏ ਤੇ ਕਿੰਨੀਆਂ ਹੀ ਇਹ ਕੋਝੀਆਂ ਕੋਸ਼ਿਸ਼ਾਂ ਕੀਤੀਆਂ ਜਾਣ ਆਪਣੇ ਭਾਈਚਾਰਕ ਸਾਂਝ 'ਚ ਦੋ ਫਾੜ ਕਰਨ ਦੀ, ਉਸ ਤੋਂ ਬਚੀਏ, ਸਮਝੀਏ ਵੀ ਇਹਦੇ ਪਿੱਛੇ ਚਾਲ ਕੀ ਹੈ। ਇਹ ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਹੈ। ਬਹੁਤ ਬਹੁਤ ਤੁਹਾਡਾ।